ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਆ ਇਹ ਆ ਹਲਕਾ ਖਡੂਰ ਸਾਹ ਦੇ ਪਿੰਡ ਸ਼ੇਖ ਦੀ ਪਿੰਡ ਸ਼ੇਖ ਸਰਦਾਰ ਗੁਰਬੀਰ ਸਿੰਘ ਜੀ ਦੇ ਗ੍ਰਹਿ ਵਿਖੇ ਤੋਂ ਸਾਡੇ ਕਾਗਸੀ ਆਗੂ ਆ ਉਹਨਾਂ ਦੇ ਗ੍ਰਹਿ ਵਿਖੇ ਬੈਠੇ ਆ ਜੋ ਪਿਛਲੇ ਦਿਨੀ ਥੋੜੇ ਦਿਨ ਪਹਿਲਾਂ ਇੱਕ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਜੋ ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਪ੍ਰੋਗਰਾਮ ਇਸ ਹਿਸਾਬ ਨਾਲ ਬਣਾਇਆ ਗਿਆ ਕਿ ਤੁਸੀਂ ਸਾਰੇ ਜਣੇ ਇਕੱਠੇ ਹੋ ਜੋ ਕੋਠਿਆਂ ਦੀਆਂ ਸਕੀਮਾਂ ਆਮ ਜੋ ਪਾਸ ਕੀਤੀ ਜਾ ਰਹੀ ਹੈ ਕੋਠੇਵਾਂ ਦੇ ਸੰਬੰਧ ਵਿੱਚ ਇਕੱਠੇ ਹੋਈਏ ਤਾਂ ਜੋ ਜਿਨ੍ਹਾਂ ਦੇ ਕੋਠੇ ਨਹੀਂ ਪਏ ਉਹਨਾਂ ਦੇ ਕੋਠੇ ਮੈਂ ਤੁਹਾਨੂੰ ਜਿਹੜੇ ਦਰਜ ਕਰਵਾ ਕੇ ਦਵਾਗਾ ਉਹਦੇ ਵਿੱਚ ਸਾਰੇ ਪਰਿਵਾਰਾਂ ਨੂੰ ਜਿੱਦਾਂ ਵੇੜੇ ਦੇ ਵਿੱਚ ਸੱਦਾ ਲੱਗਾ ਜਦੋਂ ਇਦਾਂ ਦੀ ਕੋਈ ਸਹੂਲਤ ਦਾ ਪਤਾ ਲੱਗਦਾ ਤਾਂ ਆਮ ਹੀ ਆ ਇੱਕ ਆਧਾਰਨਿਕ ਸਾਰੇ ਜਣੇ ਇਕੱਠੇ ਹੁੰਦੇ ਆ ਕਿ ਆਪਾਂ ਉਹ ਜਾ ਕੇ ਸਹੂਲਤ ਦਾ ਲਾਭ ਲਈਏ ਉਦੇ ਵਿੱਚ ਭਾਜਪੀ ਵੱਲੋਂ ਜਦੋਂ ਸਾਰੀ ਸੰਗਤ ਉੱਥੇ ਬੈਠੀ ਸੀ ਇੱਕ ਜੋ ਉਹਨਾਂ ਦਾ ਸਰੂਪ ਆ ਬੀਜੇਪੀ ਦਾ ਜੋ ਚਿਹਨ ਆ ਉਹ ਸਾਰਿਆਂ ਨੂੰ ਖੜਾਇਆ ਗਿਆ ਜੀ ਇਹ ਤੁਸੀਂ ਆਪਣੇ ਗੱਲ ਦੇ ਵਿੱਚ ਪਾ ਲੋ ਤੇ ਇੱਥੇ ਬੈਠ ਜਾਓ ਜਦੋਂ ਮੀਟਿੰਗ ਕਰਨ ਤੋਂ ਬਾਅਦ ਉੱਥੋਂ ਉੱਠਿਆ ਉਸ ਤੋਂ ਬਾਅਦ ਜਿਹੜੀ ਅਖਬਾਰਾਂ ਦੇ ਟੱਟ ਖਬਰ ਲਗਾਈ ਗਈ ਉਸ ਵਿੱਚ ਲਿਖਿਆ ਗਿਆ ਕਿ ਪਿੰਡ ਸ਼ੇਖ ਤੋਂ ਨੰਬਰਦਾਰ ਮੇਜਰ ਸਿੰਘ ਆਪਣੇ ਸੈਂਕੜੇ ਸਾਥੀਆਂ ਸਮੇਤ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਜੀ ਜੋ ਕਿ ਬਿਲਕੁਲ ਝੂਠਿਆ ਜੋ ਕਿ ਇਦਾਂ ਦੀ ਕੋਈ ਕਹਾਣੀ ਬਣੀ ਨਹੀਂ ਨਾ ਹੀ ਇਦਾਂ ਦਾ ਕੁਝ ਹੈਗਾ ਆ ਸਰਦਾਰ ਮੇਜਰ ਸਿੰਘ ਦੀ ਨੰਬਰਦਾਰੀ ਸਾਡੇ ਕੋਲ ਬੈਠੇ ਆ ਜੋ ਪੁਰਾਣੇ ਕਾਂਗਰਸੀ ਆ ਤੇ ਅੱਜ ਵੀ ਕਾਂਗਰਸ ਦੇ ਵਿੱਚ ਆ ਗਿਆ ਬੀਜੇਪੀ ਨੂੰ ਇਹੋ ਜਿਹੀ ਝੂਠ ਦੇ ਪ੍ਰਚਾਰ ਨੂੰ ਬੰਦ ਕਰਨਾ ਚਾਹੀਦਾ ਲੋਕਾਂ ਦੇ ਵਿੱਚ ਗਲਤ ਮੈਸੇਜ ਜਾਂਦਾ ਇਸ ਤਰ੍ਹਾਂ ਬੀਜੇਪੀ ਕਿਹੜੇ ਮੂੰਹ ਦੇ ਨਾਲ ਪਿੰਡਾਂ ਦੇ ਵਿੱਚ ਆਣ ਕੇ ਲੋਕਾਂ ਨੂੰ ਸ਼ਾਮਲ ਕਰਨ ਦੀਆਂ ਗੱਲਾਂ ਕਰਦੀ ਹੈ ਅਜੇ ਤੇ ਪੁਰਾਣੇ ਜਗਮਨੀ ਪੰਜਾਬ ਦੇ ਜਿਹੜੇ ਉਹ ਸਹੀ ਹੋਏ ਜੋ ਕਿਸਾਨਾਂ ਦੇ ਨਾਲ ਇੱਕ ਵੱਡੀ ਵਾਰਦਾਤ ਇਹਨਾਂ ਕੀਤੀ ਆ ਥੋੜੇ ਦਿਨ ਪਹਿਲਾਂ ਹੀ ਸੋ ਤੇ ਬਹਿ ਕਿਸਾਨਾਂ ਨੂੰ ਜੋ ਆਪਣਾ ਸੰਘਰਸ਼ ਲੜਦਾ ਹੈ ਉਹ ਜੋ ਆਪਣੀ ਕਿਸਾਨੀ ਜਵਾਨੀ ਬਚਾਉਣ ਲਈ ਬਾੜਾਂ ਤੇ ਬੈਠੇ ਸੀ ਉਹਨਾਂ ਨੂੰ ਕਿੱਦੇ ਬੁਰੇ ਤਰੀਕੇ ਦੇ ਨਾਲ ਬੀਜੇਪੀ ਨੇ ਆਪਣੀ ਬੀ ਟੀਮ ਨੂੰ ਆਮ ਆਦਮੀ ਪਾਰਟੀ ਤੇ ਰਹੀਂ ਉਹਨਾਂ ਨੂੰ ਚਕਵਾ ਕੇ ਤੇ ਜਿਨ੍ਹਾਂ ਦੇ ਵਿੱਚ ਸਾੜੇ ਦੇ ਜਨ ਨਿਰਬੰਧ ਕਰ ਲਿਆ ਗਿਆ ਤੇ ਬੀਜੇਪੀ ਗੱਲ ਕਰਦੀ ਪਿੰਡਾਂ ਦੇ ਵਿੱਚ ਜਾਣ ਕੇ ਵਿਕਾਸ ਕਰਾਉਣ ਦੀ ਕਿ ਬੀਜੇਪੀ ਲਿਆਓ ਤੇ ਪੰਜਾਬ ਬਚਾਓ ਇਹ ਪੰਜਾਬ ਬਚਾਉਣ ਨੂੰ ਨਹੀਂ ਹੈ ਪੰਜਾਬ ਨੂੰ ਡੋਬਣ ਲਈ ਆਮ ਆਦਮੀ ਪਾਰਟੀ ਦੇ ਉੱਤੋਂ ਇਹ ਟੀਮ ਬਣ ਕੇ ਆ ਰਹੀ ਹੈ ਜੋ ਇਹਨਾਂ ਨੂੰ ਕਸਰ ਰਹਿ ਗਈ ਆਮ ਆਦਮੀ ਪਾਰਟੀ ਤੋਂ ਉਹ ਭਾਜਪਾ ਆਉਣ ਵਾਲੇ ਸਮਝਦੇ ਪੂਰਾ ਕਰਨੀ ਚਾਹੁੰਦੀ ਹੈ ਆਪਾਂ ਨੂੰ ਸਾਰਿਆਂ ਨੂੰ ਤਗੜੇ ਹੋਣਾ ਚਾਹੀਦਾ ਮਜ਼ਬੂਤ ਹੋਣ ਦੀ ਲੋੜ ਹੈ ਪਿੰਡਾਂ ਦੇ ਵਿੱਚ ਇਹਨਾਂ ਨੂੰ ਆਉਣਾ ਨਹੀਂ ਹੈ ਇਹਨਾਂ ਦੇ ਜੋ ਮਨਸੂਬੇ ਆ ਉਹਨਾਂ ਚ ਇਹਨਾਂ ਨੂੰ ਕੰਮਜਾ ਬਣਾਉਣਾ ਨਹੀਂ ਹੈ ਮੇਰੇ ਨਾਲ ਸਰਦਾਰ ਮਿਜਰ ਸਿੰਘ ਜੀ ਹੈ ਨੰਬਰਦਾਰ ਜੀ ਜੋ ਤੁਹਾਨੂੰ ਦੱਸਣਗੇ ਆਪਾਂ ਪਿੱਛੇ ਮੁੜ ਜਾਈਏ ਸੋ ਠੀਕ ਹੈ ਜੀ ਅਸੀਂ ਪੁਰਾਣੇ ਕਾਂਗਰਸੀ ਤੁਰੇ ਆਉਨੇ ਆ ਕਹ ਕਹੋਂ ਪ੍ਰਤਾਪ ਸਿੰਘ ਦੇ ਵੇੜੇ ਦੇ ਤੇ ਹੁਣ ਵੀ ਅਸੀਂ ਕਾਂਗਰਸੀ ਆ ਉਹ ਇੱਕ ਸਾਡੇ ਵੇੜੇ ਦੇ ਮਤਲਬ ਵੀ ਮੈਂ ਕਿਹ ਬਦੌਲਤ ਦੇ ਉਕਾਰਨ ਗਿਆ ਹਾਂ ਕਿ ਉਹ ਪਾਰਟੀ ਵੇੜੇ ਦੇ ਨਾਲ ਜਿੱਕਰ ਸੋਟਣਾ ਸੀ ਮੇਰੇ ਕਾਂਗਰਸੀ ਬੰਦਿਆਂ ਤੇ ਮੈਂ ਜਾ ਕੇ ਉਹ ਜਦੋਂ ਝੂਠੇ ਗੱਲਾਂ ਕਰਨ ਲੱਗੇ ਮੈਂ ਉਹਨਾਂ ਨੂੰ ਰੋਕਿਆ ਕਿ ਝੂਠੀ ਗੱਲ ਨਾ ਕਰੋ ਸੱਚੀ ਜਿਹੜੀ ਗੱਲ ਉਹ ਬੋਲੋ ਆਜ ਤੋਂ ਹੀ ਅੱਜ ਇੱਥੇ ਸਾਰੀ ਕਾਂਗਰਸ ਦੀ ਜਿਹੜੀ ਸਾਡੀ ਕਰੀਮ ਆ ਅਸੀਂ ਸਾਰੇ ਇਕੱਠੇ ਹੋਏ ਆ ਇਹ ਪਰਿਵਾਰ ਸਰਦਾਰ ਨੰਬਰਦਾਰ ਜੀ ਦਾ ਪਰਿਵਾਰ ਸਾਡੀ ਇਹ ਛੇਕ ਪਿੰਡ ਦੀ ਜਿਹੜੀ ਟੀਮ ਆ ਕਾਂਗਰਸ ਦੀ 리ਡ ਦੀ ਹੱਡੀ ਆ ਪਰਿਵਾਰ ਇਹ ਸਾਰੇ ਜਣੇ ਇਕੱਠੇ ਆ ਤੇ ਇਹਨਾਂ ਨੇ ਮੈਨੂੰ ਵਿਸ਼ਵਾਸ ਵੀ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਜ਼ਬੂਤੀ ਦੇ ਨਾਲ ਪਿੰਡ ਦੇ ਵਿੱਚ ਰਾਂਗੇ ਤੇ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਨੂੰ ਵੱਡੀ 리ਡ ਦੇ ਨਾਲ ਕੰਡੋ ਜਿਤਾਵਾਂਗੇ ਮੈਂ ਸਾਰਿਆਂ ਦਾ ਇੱਥੇ ਇਕੱਠੇ ਹੋਣ ਤੇ ਧੰਨਵਾਦ ਵੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ